ਹਾਏ ਹਾਏ, ਹੁਣ ਮੈਂ ਕੀ ਕਰਾਂ, ਮੈਨੂੰ ਤਾਂ ਸਮਝ ਨਹੀਂ ਆਉਣ ਡਈ। ਜੇ ਵੀਰ ਨੂੰ ਫੋਨ ਕਰਾਂ ਤਾਂ ਵੀ ਝੂਠੀ ਹੁੰਨੀ ਆ ਮੈਂ। ਅਗਲੇ ਨੇ ਮੈਨੂੰ ਪਹਿਲਾਂ ਹੀ ਕਿਹਾ ਸੀਗਾ ਵੀ ਮੈਨੂੰ ਛੇਤੀ ਨਾ ਤੋੜ ਤੋੜ ਕੇ ਖਾਵੀਂ, ਤੇ ਮੈਨੂੰ ਕੀ ਪਤਾ ਸੀਗਾ ਵੀ ਤੇਰੀ ਸੋਨੇ ਦੀ ਲੋੜ ਪੈ ਜਾਣੀ ਆ। ਤੇ ਮੁੰਡਾ ਵਿਚਾਰਾ ਵੀ ਸੱਚਾ ਵਾ, ਉਹ ਵੀ ਕਿੱਥੋਂ ਮੈਨੂੰ ਪੈਸੇ ਇੰਨੇ ਲਿਆ ਕੇ ਦੇ ਦੇ। ਕਿਤੇ ਹੋਵੇ ਇੱਕ ਦੋ ਲੱਖ ਰੁਪਈਆ ਤੇ ਚੱਲ ਇੰਤਜ਼ਾਮ ਕਰ ਦੇ, ਪੰਜ ਸੱਤ ਲੱਖ ਰੁਪਈਆ ਕਿੱਥੋਂ ਲਿਆ ਕੇ ਦਵੇ? ਤੇ ਪੈਲੀ ਵੀ ਉਹਦੇ ਪਿਓ ਦੇ ਨਾਮ ਆ, ਉਹਦੇ ਸੈਨ ਹੋਣੇ ਆ, ਤੇ ਜੇ ਉਹਨੂੰ ਪਤਾ ਲੱਗ ਗਿਆ, ਉਹਨੇ ਤੇ ਮੈਨੂੰ ਉਦਾਂ ਨਹੀਂ ਜੀਣ ਦੇਣਾ, ਉਹਨੇ ਤੇ ਮੈਨੂੰ ਜਿੰਦੀ ਨੂੰ ਮਾਰ ਛੱਡਣਾ ਵਾ ਵੀ ਤੂੰ ਇਹੋ ਜਿਹੇ ਕੰਮ ਕਰਦੀ ਫਿਰਨੀ ਆ। ਇੱਦਾਂ ਕਰਦੀ ਆ, ਵੀਰ ਨੂੰ ਹੀ ਫੋਨ ਕਰਨੀ ਆ, ਉੱਥੇ ਹੀ ਹੱਲ ਨਿਕਲਣਾ ਗੱਲ ਦਾ। ਹੁਣ ਹੁਣ ਮੈਂ ਕੀ ਕਰਾਂ? ਮੈਂ ਤਾਂ ਚਾਰੇ ਪਾਸੇ ਫਸ ਗਈ ਆ। ਜਦੋਂ ਮੈਂ ਆਪ ਤੰਗ ਵਾਂ ਤੇ ਮੈਂ ਕਿਸੇ ਨੂੰ ਕੀ ਕਰਾਂ ਹੁਣ? ਕੋਈ ਨਹੀਂ, ਫੋਨ ਕਰਕੇ ਕਹਿੰਨੀ ਆ ਨਾ ਵੀ ਮੈਨੂੰ ਲੋੜ ਵਾ ਤੇ ਜਿੱਦਾਂ ਮਰਜ਼ੀ ਮੈਨੂੰ ਸੋਨਾ ਦੇ। ਹੁਣ ਵੇਖਨੀ ਕੀ ਆਂਦਾ ਭਲਾ, ਲੱਗ ਜਾਵੇ ਸਹੀ ਹੁਣ ਨੰਬਰ ਇਹਦਾ। ਹਾਏ, ਚੱਲ ਲੱਗ ਤੇ ਗਿਆ ਵਾ। ਹੈਲੋ,
ਸਤਿ ਸ਼੍ਰੀ ਅਕਾਲ ਭੈਣ।
ਸਤਿ ਸ਼੍ਰੀ ਅਕਾਲ, ਕੀ ਹਾਲ ਹੈ ਵੀਰ?
ਵਧੀਆ, ਤੁਸੀਂ ਸੁਣਾਓ, ਠੀਕ ਠਾਕ ਜੇ?
ਮੈਂ ਤੇ ਠੀਕ ਵਾਂ, ਤੇ ਹੋਰ ਸੁਣਾ, ਪਰਿਵਾਰ ਸਭ ਠੀਕ ਠਾਕ ਵਾ?
ਵਧੀਆ ਭੈਣ, ਵਧੀਆ, ਠੀਕ ਠਾਕ ਆ। ਤੂੰ ਸੁਣਾ ਆਪਣੀ ਕਿੱਦਾਂ?
ਬਸ ਵੀਰ ਠੀਕ ਹੀ ਆ।
ਕਿਉਂ, ਕੀ ਗੱਲ ਹੋ ਗਈ ਆ?
ਗੱਲ ਕਾਦੀ ਹੋਣੀ ਆ ਵੀ ਮੈਂ ਸੋਨਾ ਨਹੀਂ ਦਿੱਤਾ ਤੈਨੂੰ,
ਹਾਂ। ਆਹੋ।
ਤੇ ਹੁਣ ਮੈਨੂੰ ਪੈ ਗਈ ਸੋਨੇ ਦੀ ਲੋੜ।
ਭੈਣ, ਕਿੱਦਾਂ ਦੀ ਗੱਲਾਂ ਕਰਨੀ, ਤੇਰਾ ਦਿਮਾਗ ਠੀਕ ਵਾ?
ਹਾਏ ਹਾਏ, ਦਿਮਾਗ ਠੀਕ ਹੀ ਆ ਤੇ ਫੋਨ ਕਰਨ ਡਈ ਆ।
ਤੈਨੂੰ ਮੈਂ ਸੋਨਾ ਲੈਣ ਤੋਂ ਪਹਿਲਾਂ ਗੱਲ ਕੀਤੀ ਸੀਗੀ ਵੀ ਸਾਲ ਇੱਕ ਨਹੀਂ ਉਹਦੇ ਮੈਂ ਦੇਣਾ ਕੁਝ ਜੀ।
ਇਹ ਕਿੱਦਾਂ ਦੀ ਗੱਲ ਹੋਈ ਭਰਾ? ਮੈਂ ਤੇ ਆਪ ਬੜੀ ਮਜਬੂਰ ਵਾਂ ਹੁਣ, ਜੇ ਮੈਨੂੰ ਸੋਨਾ ਨਾ ਨਾ ਤੂੰ ਦਿੱਤਾ ਤੇ ਤੇਰੇ ਭਾਈਏ ਨੇ ਮੈਨੂੰ ਘਰੋਂ ਬਾਹਰ ਕੱਢ ਦੇਣਾ ਵਾ।
ਮੇਰੀ ਸੁਣ ਲੈ ਭੈਣ ਗੱਲ, ਤੇਰੇ ਨਾਲ ਪਹਿਲਾਂ ਗੱਲ ਮੈਂ ਕੀਤੀ ਇਸੇ ਕਰਕੇ, ਅਜੇ ਛੇ ਮਹੀਨੇ ਨਾਲ ਨਹੀਂ ਸੋਨੇ ਦਾ, ਠੀਕ ਆ, ਪਰ ਲਾਗੇ।
ਦੱਸ ਆਹ ਭਲਾ ਕਿੱਦਾਂ ਦੀ ਗੱਲ ਹੋਈ? ਚੱਲ ਇੰਨਾ ਥੋੜਾ ਵੀ ਮੈਂ ਤੈਨੂੰ ਵਰਤਨ ਦੇਤਾ, ਛੇ ਮਹੀਨੇ ਹੋ ਗਏ ਆ, ਹੁਣ ਮੈਂ ਠੇਕਾ ਥੋੜੀ ਲਿਆ ਤੁਹਾਡਾ।
ਉਹ ਚੰਗਾ ਭੈਣ, ਛੇ ਮਹੀਨੇ ਬਾਅਦ ਫੋਨ ਕਰੂੰਗਾ ਹੁਣ ਮੈਂ।
ਹਾਂ, ਹੱਦ ਹੋ ਗਈ ਇਹਦੇ ਵਾਲੀ, ਫੋਨ ਹੀ ਕੱਟ ਗਿਆ ਵਾ। ਹਾਏ ਰੱਬਾ, ਹੁਣ ਮੈਂ ਕੀ ਕਰੂੰਗੀ? ਹੁਣ ਤੇ ਮੈਨੂੰ ਛਿੱਤਰ ਪੱਕੇ ਵੱਜਣੇ ਆ ਘਰੋਂ। ਹਾਏ, ਹੁਣ ਮੈਂ ਕੀ ਜਵਾਬ ਦੇਵਾਂ? ਇਹਨਾਂ ਤਾਂ ਮੈਨੂੰ ਜੀਣ ਹੀ ਨਹੀਂ ਦੇਣਾ। ਉਹ ਵੀ ਫੋਨ ਕੱਟ ਗਿਆ, ਹੁਣ ਇਹਨੇ ਮੇਰਾ ਫੋਨ ਵੀ ਨਹੀਂ ਚੁੱਕਣਾ। ਤੇ ਜੇ ਕਿਤੇ ਮਨਜਿੰਦਰ ਨੂੰ ਪਤਾ ਲੱਗ ਗਿਆ ਨਾ ਵੀ ਮ- ਸੋਨਾ ਮੇਰੇ ਭਰਾਵਾਂ ਕੋਲ ਆ, ਤੇ ਇਹਨੇ ਵੀ ਮੈਨੂੰ ਘਰੋਂ ਬਾਹਰ ਕੱਢ ਦੇਣਾ ਵਾ, ਤੇ ਫਿਰ ਮੈਂ ਕਿੱਥੇ ਜਾਊਂਗੀ? ਜਿਹੜਾ ਫੋਨ ਕੱਟ ਗਿਆ ਵਾ, ਇਹਨੇ ਤੇ ਮੈਨੂੰ ਘਰ ਵੀ ਨਹੀਂ ਵਾੜਨਾ ਆਪਣੇ। ਹਾਏ ਰੱਬਾ, ਮੇਰੇ ਕੋ ਕੀ ਹੋ ਗਿਆ? ਮੈਂ ਨਾ ਹੀ ਦਿੰਦੀ ਸੋਨਾ, ਮੈਂ ਆਪਣੇ ਕੋ ਰੱਖ ਛੱਡਦੀ। ਚੱਲ ਮੈਂ ਤਾਂ ਸੋਚਿਆ ਚੱਲ ਉਦਾਂ ਹੀ ਪਿਆ ਵਾ, ਚੱਲ ਮੇਰੇ ਵੀਰ ਦੀ ਮਦਦ ਹੋ ਜੂਗੀ। ਪਰ ਵੀਰ ਦਾ ਹਾਲ ਵੇਖ ਲਾ, ਉਹਨੇ ਮੈਨੂੰ ਸਮਝਿਆ ਨਹੀਂ ਵੀ ਮੇਰੀ ਭੈਣ ਨੂੰ ਲੋੜ ਆ ਹੁਣ ਤੇ ਚੱਲ ਮੈਂ ਕੁਛ ਨਾ ਕੁਛ ਕਰਾਂ। ਹੈਂ, ਉਲਟਾ ਫੋਨ ਕੱਟ ਗਿਆ ਵਾ। ਹੱਦ ਹੋ ਗਈ ਆ। ਹਾਏ, ਮੈਂ ਕਿਹੜੇ ਖੂਹ ਚ ਪਵਾਂ ਹੁਣ?
ਮੰਮੀ ਕੀ ਡੇ ਜੇ ਕਰਨ? ਕੱਪੜੇ ਡੇ ਜੋੜਨ?
ਨਹੀਂ, ਆ ਦੋ ਕੁ ਪਏ ਸੀ ਤੇ ਫਿਰ ਖਲਾਰਾ ਜਿਹਾ ਪਿਆ ਰਹਿੰਦਾ ਤੇ ਮੈਂ ਚੱਲ ਸਾਂਭ ਛੱਡਨੀ ਆ।
ਤੇ ਰਹਿਣ ਦਿੰਦੇ, ਮੈਂ ਜੋੜ ਲੈਂਦੀ।
ਚੱਲ ਪੁੱਤ, ਫਿਰ ਕੀ ਆ, ਜੇ ਮੈਂ ਵੀ ਥੋੜਾ ਬਹੁਤਾ ਕੰਮ ਕਰ ਲਾਂਗੀ ਤੇ ਕੱਲੀ ਨੂੰ ਤੈਨੂੰ ਫਿਰ ਕਰਨਾ ਪੈਂਦਾ, ਮੈਂ ਤਾਂ ਕਰਦੀ ਆ ਲੱਗ।
ਚੱਲ ਕੋਈ ਗੱਲ ਨਹੀਂ।
ਹਾਂ।
ਤੇ ਮੈਂ ਤਾਂ ਇਹਨਾਂ ਤੁਹਾਡੇ ਨਾਲ ਇੱਕ ਗੱਲ ਕਰਨੀ।
ਕਿਹੋ ਜੀ ਪੁੱਲ ਚੱਜ ਦੀ ਆ?
ਹੈਗੀ ਤੇ ਮੰਮੀ ਚੰਗੀ ਆ।
ਹਾਂ।
ਤੇ ਮੇਰੀ ਗੱਲ ਨਾ ਹੁਣ ਧਿਆਨ ਨਾਲ ਸੁਣੋ, ਜਿਹੜੀ ਗੱਲ ਮੰਮੀ ਮੈਂ ਕਰਨ ਲੱਗੀ ਆ ਨਾ ਹੁਣ ਇਸ ਟਾਈਮ ਤੇ ਤੁਹਾਨੂੰ ਕੌੜੀ ਲੱਗਣੀ ਆ, ਪਰ ਕੁਛ ਸਮਾਂ ਪਾ ਕੇ ਨਾ ਤੁਸੀਂ ਕਹਿਣਾ ਵੀ ਹਾਂ ਵਧੀਆ ਸੀਗਾ ਜੋ ਉਹਨੇ ਮੈਨੂੰ ਦੱਸਿਆ ਸੀਗਾ।
ਨੀ ਗੱਲ ਜਿਹੜੀ ਵੀ ਕਰਨੀ ਸਿੱਧੀ ਸਿੱਧੀ ਕਰ, ਵਾਲ ਪਾ ਪਾ ਕੇ ਕਿਉਂ ਕਰਨ ਡਈ ਆਂ?
ਦੱਸ ਮੰਮੀ ਵਾਲ ਕੀ ਪਾਉਣਾ ਵਾ, ਸਿੱਧੀ ਗੱਲ ਤੇ ਤੁਹਾਡੇ ਨਾਲ ਕਰਨਾ ਹੀ ਆ।
ਹਾਂ ਹਾਂ।
ਮੈਂ ਹੈ ਵੀ ਜਿਹੜਾ ਤੁਹਾਡਾ ਹਿੱਸਾ ਹੁੱਸਾ ਕੋਈ ਬਣਦਾ ਵਾ ਉੱਧਰ, ਉਹ ਤਾਂ ਤੁਸੀਂ ਦਿਓ ਆਪਣਾ ਉਹਨਾਂ ਕੋਲ।
ਤੇ ਕੋਈ ਨੀ ਪੁੱਤ, ਤੇਰਾ ਪਿਓ ਵੀ ਸਾਰਾ ਕੁਝ ਪਤਾ ਵਾ ਉਹਨੂੰ ਤੇ ਪਿੰਦਰ ਨੂੰ ਵੀ ਪਤਾ ਵਾ, ਆਪਾਂ ਹਿੱਸਾ ਕੀ ਕਰਨਾ ਵਾ, ਉਹ ਕਿਹੜਾ ਕਿਤੇ ਲੈ ਕੇ ਚੱਲ ਚੱਲੇ ਨੇ।
ਉਹ ਤਾਂ ਨਹੀਂ ਮੰਮੀ ਲੈ ਕੇ ਚੱਲ ਚੱਲੇ ਕਿਤੇ, ਆ ਜਿਹੜੀ ਆਈ ਆ ਇਹਦਾ ਤੁਹਾਨੂੰ ਭੁਲੇਖਾ ਵਾ ਕੋਈ? ਅੱਗੇ ਵੀ ਸਭ ਕੁਝ ਲੈ ਗਈ ਸੀਗੀ, ਹੁਣ ਫੇਰ ਹੁਣ ਜਹਾਜ਼ ਕੇ ਕੁਛ ਲੈ ਗਈ ਤੇ ਮਗਰ ਕੀ ਬਚੂਗਾ?
ਗੱਲ ਤਾਂ ਪੁੱਤ ਤੇਰੀ ਠੀਕ ਆ, ਪਰ ਹੁਣ ਜੇ ਤੇਰਾ ਪਿਓ ਮੰਨੇ ਤੇ ਤਾਂ ਹੀ ਆ ਨਾ।
ਤੇ ਉਹਨੂੰ ਮਨਾਓ ਨਾ ਤੁਸੀਂ, ਤੁਹਾਡੀ ਮੰਨ ਹੀ ਲੈਣੀ ਆ ਡੈਡੀ ਨੇ।
ਹਾਂ।
ਮੰਮੀ ਡੈਡੀ ਨੂੰ ਸਮਝਾਓ ਤੁਸੀਂ, ਡੈਡੀ ਨੇ ਸਮਝ ਜਾਣਾ ਵਾ। ਤੇ ਨਾਲ ਤੁਸੀਂ ਤੇਲ ਵੇਖੋ, ਤੇਲ ਦੀ ਧਾਰ ਵੇਖੋ ਚੰਗਾ, ਤੁਹਾਨੂੰ ਪਤਾ ਤਾਂ ਹੈਗਾ ਵਾ ਅੱਗੇ ਕਿੱਦਾਂ ਸਭ ਕੁਝ ਲੁੱਟ ਪੁੱਟ ਕੇ ਲੈ ਗਈ ਸੀ ਹਨਾ। ਮੈਂ ਕਿਹਾ ਹੁਣ ਫੇਰ ਆਈ ਆ ਕਿ ਮਕਸਦ ਤੇ ਆਈ ਹੋਊਗੀ, ਉਹ ਨਾ ਹੋਏ ਮੁੜ ਕੇ ਸਭ ਕੁਝ ਹੋਂਜ ਕੇ ਲੈ ਜੇ। ਮੈਂ ਤਾਂ ਕਹਿਣ ਡਈ ਆ ਵੀ ਜੇ ਤੁਸੀਂ ਆਪਣਾ ਹਿੱਸਾ ਵੱਖਰਾ ਰੱਖੋਗੇ, ਕੱਲ ਨੂੰ ਜੇ ਕੁਛ ਲੈ ਵੀ ਜਾਊਗੀ ਉਹਦੇ ਕੋਲ ਖਾ ਖੂ ਕੇ ਤੇ ਕਮ ਸੇ ਕਮ ਤੁਹਾਡਾ ਤੇ ਰਹਿ ਜਾਊਗਾ, ਤੁਸੀਂ ਉਹੀ ਦੇ ਦੋਗੇ ਉਹਨੂੰ ਖਾਣ ਜੋਗਾ।
ਵੇਖ ਪੁੱਤ, ਤੂੰ ਕਿੰਨੀ ਸਿਆਣੀ ਗੱਲ ਕੀਤੀ ਹੈ, ਇਸ ਗੱਲ ਬਾਰੇ ਤਾਂ ਮੈਂ ਕਦੀ ਸੋਚਿਆ ਹੀ ਨਹੀਂ। ਚੱਲ ਕੋਈ ਗੱਲ ਨਹੀਂ, ਇੱਕ ਵਾਰੀ ਤਰੀਕੇ ਨਾਲ ਗੱਲ ਕਰਕੇ ਵੇਖਾਂਗੀ, ਜੇ ਤੇ ਤੁਹਾਡਾ ਪਿਓ ਮੰਨ ਜਾਏਗਾ ਤੇ ਠੀਕ ਆ, ਨਹੀਂ ਤੇ ਸਨੀ ਨੂੰ ਕਵਾਂਗੀ ਵੀ ਸਨੀ ਅੱਗੇ ਬੜਾ ਧੋਖਾ ਖਾਧਾ, ਹੁਣ ਕਿਤੇ ਅਸੀਂ ਗਾਂਹ ਨਾ ਆਪਣੇ ਹੱਥ ਵੱਢ ਕੇ ਬਹਿ ਜਾਈਏ, ਅਜੇ ਵੀ ਸੋਚ ਸਮਝ ਕੇ ਪੈਰ ਪੁੱਟੋ।
ਮੈਂ ਤੇ ਕਹਿੰਨੀ ਆ ਤੁਸੀਂ ਡੈਡੀ ਨਾਲ ਗੱਲ ਕਰੋ, ਸਰੀ ਨਾਲ ਨਾ ਕਰੋ। ਸਰੀ ਨਾਲ ਕੀਤੀ ਗੱਲ ਜੇ ਡੈਡੀ ਨਾਲ ਕੋਈ ਤੇ ਡੈਡੀ ਨੇ ਭੜਕਣਾ ਵਾ, ਡੈਡੀ ਨੇ ਕਹਿਣਾ ਵੀ ਇਹ ਸਾਨੂੰ ਭਖਾਉਂਦਾ ਵਾ, ਇਹ ਕਹਿੰਦਾ ਵੀ ਉਹ ਕਿਤੇ ਨਿਕਲ ਨੁਕਲ ਜਾਵੇ ਹੁਣੇ।
ਚੱਲ ਕੋਈ ਨਹੀਂ, ਮੈਂ ਕਰਕੇ ਵੇਖਨੀ ਆ ਤਰੀਕੇ ਨਾਲ ਗੱਲ, ਜੇ ਤੇ ਮੰਨ ਜੂਗਾ ਤੇ ਚੰਗੀ ਗੱਲ ਆ, ਨਾ ਮੰਨੂਗਾ ਤੇ ਫੇਰ ਰੋਏਗਾ ਜਿੱਦਾਂ ਅੱਗੇ ਰੋਂਦਾ ਸੀ।
ਇਹ ਗੱਲ ਤਾਂ ਠੀਕ ਆ ਮੰਮੀ, ਪਰ ਗੱਲ ਕਰਨ ਦਾ ਵੀ ਕੋਈ ਤਰੀਕਾ ਹੁੰਦਾ ਵਾ। ਇਹ ਨਾ ਹੋਵੇ ਤੁਸੀਂ ਵੀ ਡੈਡੀ ਨੂੰ ਵਿਗਾੜਾ ਸੋਟਾ ਮਾਰਿਓ ਕਿ ਤਰੀਕੇ ਨਾਲ ਗੱਲ ਕਰਿਓ ਆਰਾਮ ਨਾਲ ਹਨਾ, ਨਾਲੇ ਤੁਹਾਡੀ ਗੱਲ ਕਿਹੜਾ ਡੈਡੀ ਨੇ ਮੋੜਨੀ ਆ।
ਨਹੀਂ ਅੱਗੇ ਤਾਂ ਨਹੀਂ ਮੇਰੀ ਗੱਲ ਨੂੰ ਕੋਈ ਵੀ ਮੋੜਦਾ, ਹੁਣ ਪਰ ਕੀ ਹੋ ਗਿਆ, ਹੁਣ ਨਵ ਦੇ ਪਿੱਛੇ ਲੱਗੇ ਆ, ਜਿਹੜੀ ਗੱਲ ਉਹ ਕਹਿੰਦੇ ਆ ਨਾ ਉਹੀ ਪਿਓ ਤੇਰੇ ਨੇ ਕਰਨੀ ਤੇ ਉਹੀ ਪਿੰਦਰ ਨੇ ਕਰਨੀ। ਪਰ ਫਿਰ ਵੀ ਕੋਈ ਨਹੀਂ, ਮੈਂ ਗੱਲ ਕਰਾਂਗੀ, ਉਹਦੇ ਦਿਮਾਗ 'ਚ ਪਾਵਾਂਗੀ, ਜੇ ਇਹ ਤਾਂ ਪੈ ਗਈ ਤੇ ਫੇਰ ਤਾਂ ਕੋਈ ਧੋਖਾ ਨਹੀਂ ਖਾਂਦੇ, ਅੱਗੇ ਅਸੀਂ ਬੜਾ ਨੁਕਸਾਨ ਕਰ ਬੈਠੇ ਆ। ਕੋਈ ਗੱਲ ਨਹੀਂ, ਮੈਂ ਗੱਲ ਕਰਕੇ ਵੇਖ ਲੈਨੀ ਆ, ਐਡੀ ਵੀ ਨਹੀਂ ਗੱਲ, ਮੈਂ ਬੜੇ ਠੰਡੇ ਸੁਭਾਅ ਨਾਲ ਪੁੱਤ ਕਰਾਂਗੀ।
ਹਾਂ ਮੰਮੀ ਏਦਾਂ ਹੀ ਗੱਲ ਕਰਨੀ ਆ, ਪਰ ਹੁਣ ਇਹ ਨਾ ਸੋਚਿਓ ਵੀ ਸ਼ਰਨ ਭੜਕਾਉਣ ਡਈ ਆ ਮੈਨੂੰ ਉਹਨਾਂ ਖਿਲਾਫ।
ਠੀਕ ਆ ਨਾ? ਮੈਂ ਤੁਹਾਡੇ ਆਉਣ ਵਾਲੇ ਨਾ ਸਮੇਂ ਦੀ ਗੱਲ ਕਰਨ ਡਈ ਆ ਤੇ ਮੁੜ ਕੇ ਤੁਸੀਂ ਕਿੱਧਰ ਨੂੰ ਜਾਣਾ ਵਾ।
ਪੁੱਤ ਵੇਖ ਤੂੰ ਕਿੱਥੋਂ ਤੱਕ ਸੋਚਿਆ ਵਾ, ਪਰ ਮੈਂ ਨਹੀਂ ਇੱਥੋਂ ਤੱਕ ਸੋਚਿਆ ਹੈਗਾ। ਕੋਈ ਗੱਲ ਨਹੀਂ, ਇੱਕ ਵਾਰੀ ਨਾ ਵੇਹਨੀ ਆਪਣਾ ਚਾਰਾ ਮਾਰ ਕੇ, ਜੇ ਤੇ ਬਣ ਗਈ ਗੱਲ ਫੇਰ ਤਾਂ ਕੋਈ ਗੱਲ ਨਹੀਂ, ਤੇ ਜੇ ਪੁੱਤ ਨਾ ਬਣੀ ਫੇਰ ਮੈਂ ਕੁਛ ਨਹੀਂ ਕਰ ਸਕਦੀ।
ਪਰ ਮੰਮੀ ਤੁਸੀਂ ਗੱਲ ਕਰਕੇ ਵੇਖਿਓ, ਡੈਡੀ ਨੂੰ ਕਿਹੋ ਨਾ ਵੀ ਆਪਾਂ ਗਾਂਹ ਕੀ ਕਰਨਾ ਮੁੜ ਕੇ।
ਚੱਲ ਕੋਈ ਨਹੀਂ, ਵੇਹਨੀ ਆ ਭਲਾ।
ਚੱਲ ਕੋਈ ਨਹੀਂ, ਆ ਜੋੜ ਕੇ ਕੱਪੜੇ ਰਹਿ ਜਾ ਫਿਰ ਮੈਂ।
ਮੈਂ ਨਹੀਂ ਰਹਿਣ ਦੇ, ਮੈਂ ਆ ਦੋ ਕੁ ਹੋਰ ਰਹਿੰਦੇ ਵੀ ਜੋੜ ਹੀ ਛੱਡਾਂ।
ਚਲ ਮੰਮੀ ਮੈਂ ਚਾਹ ਬਣਾਉਣੀ ਆ, ਠੰਡ ਬੜੀ ਲੱਗਣ ਡਈ, ਨਾਲੇ ਜੀ ਬੜਾ ਕਰਨ ਡਿਆ ਚਾਹ ਨੂੰ।
ਜਾ ਲਿਆ, ਮੈਨੂੰ ਵੀ ਅੱਜ ਨਾ ਜ਼ੁਕਾਮ ਜਿਹਾ ਹੋ ਗਿਆ ਵਾ, ਵਿੱਚ ਸੁੰਢ ਸੰਢ ਪਾ ਲਈ ਮਾਸਾ।
ਆਹ ਕੋਈ ਨਹੀਂ, ਮੈਂ ਲਿਆਉਣੀ ਬਣਾ ਕੇ।
ਕਿੰਨਾ ਇਹਨੂੰ ਮੈਂ ਮਾੜਾ ਆਨੀ ਹਾਂ, ਵੇਖ ਲਾ ਫਿਰ ਵੀ ਮੇਰਾ ਸਾਥ ਦੇਣ ਡਈ ਹੈ। ਚਲੋ ਕੋਈ ਗੱਲ ਨਹੀਂ, ਹੋ ਹੀ ਜਾਂਦੀਆਂ ਗਲਤੀਆਂ ਹਰ ਬੰਦੇ ਕੋਲ।
ਲੈ ਲੱਗ ਗਈ ਮਾਈ ਮੇਰੇ ਹੱਥਾਂ ਤੇ। ਹੁਣ ਤੇ ਜਿੱਦਾਂ ਮੈਂ ਕਹੂੰਗੀ ਨਾ ਉਦਾਂ ਹੋਊਗਾ, ਨਾਲੇ ਜਿੱਦਾਂ ਕਹਿੰਦੀ ਆ ਕਰੀ ਤੇ ਜਾਂਦੀ ਆ।
ਵਾਹ ਓ ਰੱਬਾ, ਆ ਕਿੱਦਾਂ ਦੇ ਦਿਨ ਆ ਗਏ ਆ, ਕਿਹੋ ਜਿਹੀਆਂ ਖਬਰਾਂ ਸੁਣਨ ਨੂੰ ਮਿਲਣ ਰਹੀਆਂ ਵਾ। ਕਿੱਡਾ ਸੋਹਣਾ ਮੁੰਡਾ ਸੀ, ਮਾਪਿਆਂ ਦਾ ਪੁੱਤ, ਤੇ ਆਪਣਾ ਘਰ ਵਾਲਾ ਹੀ ਮਰਵਾਤਾ ਕੁੜੀ ਨੇ। ਵੇਖੋ, ਦੱਸ ਤੂੰ ਕੀ ਖੱਟਿਆ ਹੈ? ਹੁਣ ਸਾਰੀ ਉਮਰ ਤੂੰ ਵੀ ਜੇਲੇ ਰਹੇਂਗੀ, ਨਾਲੇ ਇੱਕ ਉਹ ਬਗਾਨਾ ਪੁੱਤ ਜੇਲੇ ਰਹੂਗਾ, ਤੇ ਇੱਕ ਤੂੰ ਵਿਚਾਰਾ ਮਰਵਾਤਾ, ਉਹਨਾਂ ਦਾ ਘਰ ਹੀ ਪੁੱਟ ਕੇ ਰੱਖਤਾ, ਤੇ ਫਾਇਦਾ ਕੀ ਹੋਇਆ ਦੱਸ?
ਆਇਆ ਨਹੀਂ ਹਜੇ ਤੱਕ।
ਉਹ ਮੇਰੀ ਗੱਲ ਸੁਣ, ਤੂੰ ਕਿੱਧਰ ਪੱਗ ਬੰਨੀ ਫਿਰਨ ਡਿਆ ਵਾਂ?
ਉਹ ਡੈਡੀ ਮੈਂ ਚੱਲਾ ਜੇ ਵਿਆਹ ਸੰਨੀ ਦੇ ਨਾਲ। ਮੈਂ ਵਾਹਵਾ ਚਿਰ ਹੋ ਗਿਆ ਤੁਹਾਨੂੰ ਲੱਭਣ ਡਿਆ ਵੀ ਦੱਸ ਹੀ ਜਾਵਾਂ ਜਾਂਦੀ ਵਾਰੀ।
ਚੱਲ ਠੀਕ ਆ।
ਹਾਂਜੀ।
ਤੇ ਮੇਰੀ ਗੱਲ ਸੁਣ, ਉਹ ਨਾ ਆਪਣੇ ਨਵ ਦਾ ਹੈ ਫੋਨ, ਤੇ ਉਹ ਨਾ ਕੁਟੁੰਬਾ ਟਾਂਬਾ ਇੱਥੇ ਘਰ ਰਹਿ ਗਈਆਂ ਵਾ, ਤੇ ਮੈਂ ਤੇ ਕੱਲ ਤੇਰੀ ਮਾਂ ਨੂੰ ਕਿਹਾ ਸੀ ਵੀ ਦੇ ਲੱਭ ਲੁੱਭ ਕੇ, ਤੇ ਮੈਂ ਜਾ ਕੇ ਪਰਦੇ ਨਾਲ ਫੜਾ ਆਊਂਗਾ।
ਠੀਕ ਆ। ਹਾਂਜੀ।
ਦੱਸਾਂ ਗੱਲ ਕੀ ਆ ਪੁੱਤ, ਤੇਰੀ ਮਾਂ ਦਾ ਵਾ ਦਿਮਾਗ ਖਰਾਬ। ਵੇਖ ਜਦੋਂ ਉੱਥੋਂ ਕੁੜੀ ਸਾਡੀ ਆ ਗਈ ਆ ਤੇ ਸਾਡੀ ਨੀਂਦ ਹਰਾਮ ਹੋ ਗਈ ਕਿ ਨਹੀਂ? ਹੈਂ?
ਨਹੀਂ ਇਹ ਤੇ ਗੱਲ ਸਹੀ ਹੈ।
ਤੇ ਜੇ ਹੁਣ ਆਪਣੇ ਘਰ ਚਲ ਗਈ ਆ ਨਾ, ਤੇ ਮੈਨੂੰ ਤੇ ਬੜੀ ਖੁਸ਼ੀ ਆ, ਪ੍ਰਮਾਤਮਾ ਇਹਨਾਂ ਵੀ ਜਿਹੜੇ ਉਹਨਾਂ ਫੇਰ ਸਭ ਕੁਝ ਕਬੂਲ ਕਰ ਲਿਆ ਵਾ।
ਨਹੀਂ ਉਹ ਤੇ ਗੱਲ ਤੁਹਾਡੀ ਡੈਡੀ ਠੀਕ ਹੈ।
ਠੀਕ ਨੀ?
ਤੇ ਕੀ ਕਹਿੰਦੇ ਮੰਮੀ?
ਤੇ ਉਹ ਕਹਿਣ ਡਈ ਵੀ ਟੂੰਬਾਂ ਟਾਂਬਾਂ ਰਹਿੰਦੀਆਂ, ਮੈਂ ਤੇਰੀ ਮਾਂ ਨੂੰ ਕਿਹਾ ਸੀ ਵੀ ਚੱਲ ਜਿੱਥੇ ਕਿਤੇ ਹੈਗੇ ਮੈਨੂੰ ਲੱਭ ਕੇ ਦੇ, ਤੇ ਉਹ ਮੈਂ ਕੋਈ ਲੱਭ ਕੇ ਲੱਭ ਕੇ ਦਿੰਨੀ ਲੱਭ ਕੇ ਦਿੰਨੀ ਆ।
ਉਹ ਡੈਡੀ ਗੱਲ ਪਤਾ ਕੀ ਆ, ਉਹ ਮੰਮੀ ਮੈਨੂੰ ਕੱਲ ਕਹਿਣ ਡਈ ਸੀ ਉਹ ਟੂਮਾਂ ਜਿਹੜੀਆਂ ਨਾ ਉਹ ਤੇ ਮਾਮੇ ਹੋਣਾਂ ਨੂੰ ਦਿੱਤੀਆਂ ਵਾ ਤੁਹਾਨੂੰ, ਤਾਂ ਉਦਾਂ ਹੀ ਉਹ ਕਹਿਣ ਡੇ ਆ ਸਦਾਈ ਬਣਾਉਣ ਡੇ ਆ ਵੀ ਅੱਜ ਦਿੰਨੀ ਆ ਕੱਲ ਦਿੰਨੀ ਆ।
ਹਾਂ, ਤੇਰਾ ਭਲਾ ਹੋ ਜੇ।
ਤੇ ਉਹ ਮੈਨੂੰ ਆਖਣ ਡਈ।
ਉਹਦਾ ਮਾਮਾ ਤੇਰਾ ਨਿੱਕਾ ਵਾ ਨਾ ਕਾਲਾ, ਉਹ ਤੇ ਬੜਾ ਤਕੜਾ ਠੱਗ ਵਾ।
ਹਾਂ, ਉਹ ਚੱਲ ਮੈਨੂੰ ਨਹੀਂ ਪਤਾ ਹੁਣ ਡੈਡੀ ਜੀ, ਗੱਲ ਇਹ ਆ ਉਹ ਤੇ ਮੈਨੂੰ ਕਹਿਣ ਡੇ ਵੀ ਲਿਮਟ ਲੁਮਟ ਬਣਾ ਤੇ ਪੈਸੇ ਲੈ ਕੇ ਤੇ ਟੂਮਾ ਬਣਾ ਕੇ ਦਈਏ ਕੁੜੀ ਨੂੰ। ਉਹ ਤਾਂ ਛੇ ਸੱਤ ਮਹੀਨੇ ਦਾ ਟਾਈਮ ਲੈਣ ਡਿਆ ਵਾ।
ਮੇਰੀ ਪਹਿਲੋਂ ਗੱਲ ਸੁਣ ਲਾ, ਮੈਂ ਟੂੰਬਾ ਲੈ ਕੇ ਕੁੜੀ ਕੋ ਜਾਣੀਆਂ ਜਾਣੀਆਂ ਇੱਕ ਦੋ ਦਿਨਾਂ ਤੱਕ। ਮੈਨੂੰ ਨਹੀਂ ਪਤਾ, ਆਪਣੀ ਮਾਂ ਨੂੰ ਦੱਸ ਦੇ ਵੀ ਕਿੱਥੋਂ ਲਿਆਉਣਾ ਕਿੱਥੋਂ ਨਹੀਂ। ਮੇਰੇ ਲਈ ਕੋਈ ਮਰੇ ਤੇ ਭਾਵੇਂ ਕੋਈ ਜੀਵੇ, ਠੀਕ ਆ ਨਾ?
ਉਹ ਚੱਲ ਡੈਡੀ,
ਮੈਨੂੰ ਕਿਸੇ ਨਾਲ ਕੋਈ ਮਤਲਬ ਨਹੀਂਗਾ। ਜੇ ਕੁੜੀ ਦੀਆਂ ਟੂੰਬਾਂ ਤੇ ਉਹਦੀਆਂ ਉਹਦੀਆਂ ਉਹਨੂੰ ਦੇ ਕੇ ਆਉਣੀਆਂ ਬਸ।
ਉਹ ਚੱਲ ਡੈਡੀ, ਹੁਣ ਨਾ ਤੁਸੀਂ ਕਪੱਤ ਪਾਇਓ, ਸ਼ਾਮ ਨੂੰ ਮੈਂ ਆਉਣਾ ਵਾ ਤੇ ਪੁੱਛ ਲੈਨੇ ਆ।
ਮੇਰੀ ਗੱਲ ਸੁਣ ਲਾ, ਵਿਆਹ ਨਾ ਅੱਗੋਂ ਪਿੱਛੋਂ ਜਾ ਕੇ ਸਗਨ ਦੇ ਐਵੇਂ, ਤੇ ਮੇਰੇ ਨਾਲ ਚੱਲ ਤੇ ਤੇਰੇ ਮਾਮੇ ਵੱਲ ਚੱਲੀਏ ਵੀ ਟੂੰਬਾ ਦਿੰਦਾ ਕਿਉਂ ਨਹੀਂ ਹੈ?
ਉਹ ਚੱਲ ਡੈਡੀ, ਜੇ ਤੁਸੀਂ ਆਂਦੇ ਆ ਤੇ ਚੱਲ ਜਾਨਾ ਵਾ, ਵਿਆਹ ਇੰਨਾ ਜ਼ਰੂਰੀ ਵੀ ਨਹੀਂ ਉਹ ਤੇ ਮੈਂ ਕਿਹਾ ਚੱਲ ਵਿਹਲਾ ਵਾਂ ਤੇ ਚੱਲ ਜਾਨਾ ਵਾ।
ਉਹ ਚੱਲ ਦਫਾ ਕਰ ਪਰੇ, ਪਹਿਲੋਂ ਆਪਣਾ ਵਾਲਾ ਜੱਬ ਪਿਆ ਤੇ ਨਿਬੇੜੀਏ ਪਹਿਲੋਂ, ਆ ਚੱਲੀਏ ਭਲਾ।
ਚਲੋ।
ਹੱਦ ਹੋਈ ਇਹਦੇ ਵਾਲੀ ਹੈ, ਕਿਹਨੇ ਕਿਹਾ ਫਿਰ ਟੂੰਬਾ ਦੇ ਉਹਨੂੰ ਆਪਣੇ ਪਿਓ ਨੂੰ ਭੁੱਖ ਨਾ ਕਰੂ। ਫੜ ਮੋਟਰਸਾਈਕਲ ਤੇ ਚੱਲ ਚੱਲੀਏ।
ਕੋਈ ਨਹੀਂ, ਮੈਂ ਆ ਗਿਆ ਜੀ ਡੈਡੀ ਜੀ।
ਚਲੋ ਠੀਕ ਆ। ਕਿੱਡਾ ਗੰਦ ਪਾਇਆ, ਸੋਨਾ ਨਹੀਂ ਦੇਣਾ ਇਹ ਹੈ, ਕਿੱਡਾ ਆਪ ਬਣਾਇਆ ਵਾ ਹੈ। ਉਹੋ ਜੀ ਭੈਣ ਦਾ ਭੈਣ ਦਾ ਸਿਰ ਪਾੜਨਾ ਚਾਹੀਦਾ ਨਾ ਜਿਹਨੇ ਫੜਾਇਆ ਵਾ, ਵੀ ਕੁੜੀ ਦਾ ਤੇ ਟੂੰਬਾ ਸੀ ਤੇ ਤੈਨੂੰ ਕੀ ਲੋੜ ਪੈ ਗਈ ਭਰਾ ਨੂੰ ਦੇਣ ਦੀ ਹੈ? ਉਹਨੇ ਕੋ ਆਪਣੇ ਲੈ ਕੇ ਗਰਜ ਕਰ ਲਈ ਆ ਤੇ ਹੁਣ ਸਾਨੂੰ ਲੋੜ ਪਈ ਤੇ ਹੁਣ ਗੱਲ ਕੱਖ ਵੀ ਨਹੀਂ। ਟੂੰਬਾਂ ਨਹੀਂ ਦੇਣੀਆਂ, ਮਾਮਾ ਲੱਗਦਾ ਟੂੰਬਾਂ ਦਾ।
ਆ ਬੈਠੇ ਆ, ਜੇ ਤਾਂ ਮੈਂ ਕੀਤੀ ਨਾ ਸਿੱਧੀ ਗੱਲ ਤੇ ਇਹਨਾਂ ਪੈ ਜਾਣਾ ਮੇਰੇ ਗਲ। ਮੈਂ ਹੁਣ ਇੱਕੋ ਗੱਲ ਕਹਿਣੀ ਕਿ ਮੈਂ ਨਾ ਸ਼ਰਨ ਹੋਣਾ ਨਾ ਹੋਣਾ ਚਾਹੁੰਦੀ ਆ। ਆਪੇ ਕਿਸੇ ਨਾ ਕਿਸੇ ਪਾਸੇ ਗੱਲ ਲੱਗੇਗੀ ਨਾ, ਸਿੱਧੀ ਨਹੀਂ ਇਹਨਾਂ ਮੇਰੀ ਮੰਨਣੀ। ਮੈਂ ਆਈ ਆ ਤੁਹਾਡੇ ਨਾਲ ਕੋਈ ਗੱਲ ਕਰਨ ਤੇ ਮੇਰੀ ਗੱਲ ਸੁਣ ਕੇ ਤੇ ਫੇਰ ਜਵਾਬ ਦਿਓ।
ਹੂੰ। ਦੱਸ।
ਮੈਂ ਹੁਣ ਨਾ ਆਪਣੇ ਨੂੰਹ ਪੁੱਤ ਨਾਲ ਹੋਣਾ ਚਾਹੁੰਦੀ ਵੱਡੇ ਨਾਲ, ਤੇ ਸਾਡਾ ਹਿੱਸਾ ਕੱਢੋ ਤੇ ਮੈਂ ਉੱਧਰ ਜਾਵਾਂ।
ਅੱਛਾ, ਹਿੱਸਾ ਉਹਨਾਂ ਕੱਢਿਆ ਹੀ ਅੱਗੇ ਰਹੀ ਜਾ ਉਹਨਾਂ ਵੱਲ।
ਉਹਨਾਂ ਨੇ ਕੱਢਿਆ ਨਾ, ਮੇਰਾ ਤਾਂ ਦੂਜੇ ਪਾਸੇ ਹੀ ਹੈ ਨਾ ਹਿੱਸਾ, ਤਾਂ ਉਹ ਕਿੱਥੇ ਜਾਣਾ ਵਾ? ਜਿੱਥੇ ਰੋਟੀ ਖਾਣੀ ਉਹਨੂੰ ਹਿੱਸਾ ਦੇਣਾ ਪੈਣਾ।
ਨਹੀਂ, ਤੈਨੂੰ ਚਾਹੀਦਾ ਕੀ ਆ ਹੁਣ?
ਮੈਨੂੰ ਆਪਣਾ ਪੈਲੀ ਦਾ ਹਿੱਸਾ ਚਾਹੀਦਾ।
ਨਹੀਂ, ਤੇਰਾ ਇਦਾਂ ਸਰ ਜੂਗਾ ਮੇਰੇ ਨਾਲ ਵੱਖ ਹੋ ਗਏ?
ਆਹੋ ਕੋਈ ਗੱਲ ਨਹੀਂ, ਤੇ ਤੁਸੀਂ ਵੀ ਦੂਜੇ ਵੱਲ ਹੀ ਹੋ ਜਿਓ ਕਿ ਤੁਸੀਂ ਇਹਦੇ ਵੱਲ ਹੀ ਰਹਿਣਾ। ਜਿੱਥੇ ਮੈਂ ਨਿੱਕੇ ਵੱਲ ਕਿਉਂ ਰਹਿਣਾ, ਵੱਡੇ ਵੱਲ ਹੋਇਓ ਤੁਸੀਂ।
ਕਿਹਦੇ ਵੱਲ? ਮੈਂ ਨਾ ਤੂੰ ਕਿਹੜਿਆਂ ਕੰਮਾਂ 'ਚ ਪਈ ਆਂ, ਨਾ ਇਦਾਂ ਕਰ।
ਮੈਂ ਜਿਹੜੇ ਵੀ ਕੰਮ ਕਰਨੀ ਹੈ ਨਾ, ਅੱਗੇ ਕੋਈ ਨਹੀਂ ਕਦੀ ਤੁਹਾਡੀ ਮੋੜੀ ਮੈਂ, ਹੁਣ ਐਤਕਾਂ ਨਹੀਂ ਜੇ ਮੰਨਣੀ, ਐਤਕਾਂ ਮੈਂ ਉਹਨਾਂ ਨਾਲ ਹੋਣਾ ਵਾ।
ਤੂੰ ਹੁਣ ਸੰਨੀ ਹੋਣਾ ਵੱਲ ਰਹਿਣਾ?
ਹਾਂ, ਮੈਂ ਸਨੀ ਹੋਣਾ ਨਾਲ ਰਹਿਣਾ।
ਚੱਲ ਮੈਂ ਫਿਰ ਇੱਧਰ ਰਹੀ ਜਾਣਾ।
ਚਲੋ ਉਹ ਤੁਹਾਡੀ ਮਰਜ਼ੀ।
ਨਹੀਂ ਤਾਂ ਹੁਣ ਫਿਰ ਜ਼ਮੀਨ ਦਾ ਹਿੱਸਾ ਮੰਗਣੀ ਆ?
ਹਾਂ, ਜ਼ਮੀਨ ਦਾ ਹਿੱਸਾ ਸਾਨੂੰ ਵੰਡ ਕੇ ਤੇ ਦਿਓ।
ਤੇ ਜ਼ਮੀਨ ਇੱਧਰ ਦੋਵਾਂ ਹਿੱਸਿਆਂ ਦੀ ਆ, ਉਧਰ ਇੱਕ ਹਿੱਸੇ ਦੀ ਆ। ਤੇ ਕੋਈ ਨਹੀਂ, ਹੁਣ ਤੇ ਕਣਕਾਂ ਬੀਜੀਆਂ ਵਾ, ਕਣਕ ਪੱਕਦੀ ਆ ਤੇ ਝੋਨੇ ਨੂੰ ਦੇ ਦਾਂਗੇ, ਤੇਰੇ ਹਿੱਸੇ ਵਾਲੀ ਵੀ ਉਧਰ ਅੱਧੀ ਅੱਧੀ ਕਰ ਦਾਂਗੇ, ਗੱਲ ਮੁੱਕ ਗਈ।
ਹਾਂ, ਅੱਧੀ ਉਧਰ ਹੋ ਜਾਏ ਤੇ ਅੱਧੀ ਸਾਡੇ ਵੱਲ ਹੋ ਜਾਏ।
ਪਰ ਜੇ ਤੈਨੂੰ ਕੱਲ ਨੂੰ ਉਹਨਾਂ ਨੇ ਭਜਾਇਆ, ਤੈਨੂੰ ਰੋਟੀ ਪਾਣੀ ਨਾ ਦਿੱਤਾ, ਤੇ ਜ਼ਿੰਮੇਵਾਰ ਤੂੰ ਆ, ਮੁੜ ਕੇ ਇੱਧਰ ਨਾ ਆਈ।
ਮੈਂ ਭੁੱਖੀ ਰਵਾਂ, ਮੈਂ ਧਿਆਈ ਰਵਾਂ, ਮੈਂ ਟਾਈਮ ਕੱਢਾਂਗੀ।
ਕੱਢੇਂਗੀ ਨਾ?
ਹਾਂ, ਮੈਂ ਕੱਢਾਂਗੀ।
ਤੇ ਕੋਈ ਗੱਲ ਨਹੀਂ, ਫਿਰ ਕਣਕ ਪੱਕਦੀ ਆ ਤੇ ਉਹ ਪੈਲੀ ਛੱਡ ਦਾਂਗੇ।
ਇੰਨਾ ਮਾੜਾ ਨਹੀਂ ਹੈ ਜਿੰਨਾ ਉਹਦੀ ਬਦਨਾਮੀ ਹੋ ਗਈ ਹੈ।
ਚੱਲ ਠੀਕ ਆ, ਮੁੱਕ ਗਈ ਗੱਲ।
ਕਣਕ ਵੱਢ ਕੇ ਕਿਉਂ? ਜਿਹੜੀ ਕਣਕ ਸਾਢੇ ਤਿੰਨ ਕਿੱਲੇ ਆ ਨਾ, ਲੱਗੀ ਲਗਾਈ ਸਾਨੂੰ ਦੋ। ਕੀ ਗੱਲ, ਮੈਂ ਉੱਥੇ ਰੋਟੀ ਨਹੀਂ ਖਾਣੀ? ਉਹਨਾਂ ਵਿਚਾਰਿਆਂ ਨੂੰ ਸਾਨ ਵਾ।
ਆਵੇ ਹੱਥ ਜੋੜੇ, ਸਾਢੇ ਤਿੰਨ ਕਿੱਲੇ ਨਹੀਂ, ਚਾਰ ਕਿੱਲੇ ਲਓ। ਪਰ ਮੈਨੂੰ ਇੱਕ ਗੱਲ ਤੇ ਦੱਸ ਵੀ ਇੱਧਰ ਨਹੀਂ ਰਹਿੰਦੀ, ਉੱਧਰ ਕਿਉਂ ਰਹਿਣਾ ਚਾਹੁੰਦੀ? ਐਡੀ ਕਿਹੜੀ ਗੱਲ ਹੋ ਗਈ ਆ?
ਇਹ ਮੇਰੀ ਮਰਜ਼ੀ ਬਸ, ਮੈਨੂੰ ਉਹ ਚੰਗੀ ਨਹੀਂ ਲੱਗਦੀ। ਕੱਲ ਨੂੰ ਮੈਨੂੰ ਉਹ ਕੋਈ ਜ਼ਹਿਰ ਜ਼ੁਹਰ ਪਾ ਕੇ ਦੇ ਦੇ ਤੇ ਮਰ ਮੁੱਕ ਜਾਈਏ, ਤੇ ਜਿਹੜਾ ਸਾਡਾ ਥੋੜਾ ਬਹੁਤਾ ਪੈਲੀ ਦਾ ਹਿੱਸਾ ਵਾ ਉਹ ਵੀ ਇਹਦੇ ਵੱਲ ਹੀ ਰਹਿ ਜੇ। ਹੋਰ ਨਹੀਂ ਤੇ ਵਿਚਾਰਾ ਉਹ ਕੋਲ ਰੋਟੀ ਪਾਣੀ ਤੇ ਖਾਂਦਾ ਰਹਿ ਜਾਏਗਾ। ਇਹਦਾ ਕੀ ਯਕੀਨ ਆ? ਅੱਜ ਕਿਤੇ ਤੇ ਭਲਕੇ ਕਿਤੇ।
ਚੱਲ ਕੋਈ ਨਹੀਂ, ਓਹੋ, ਉਹ ਤੂੰ ਆਪਣੀ ਜਾਨ ਬਚਾ, ਸਾਡੀ ਕੋਈ ਗੱਲ ਨਹੀਂ, ਅਸੀਂ ਮਰ ਮੁੱਕ ਜਾਵਾਂਗੇ ਤੇ ਕਿਹੜੀ ਗੱਲ ਆ।
ਤੂੰ ਬਚਾ ਲਾ ਆਪਣੀ ਜਾਨ। ਤੇ ਕੋਈ ਗੱਲ ਨਹੀਂ, ਠੀਕ ਆ, ਉਹਨੂੰ ਕਹੀਂ ਵੀ ਉਹ ਨਾਲ ਲੱਗਦੀ ਪੱਟੀ ਜਿਹੜੀ ਸਾਢੇ ਤਿੰਨਾਂ ਕਿੱਲਿਆਂ ਵਾਲੀ, ਉਹਨੂੰ ਰੱਖ ਲਓ ਤੁਸੀਂ, ਜਾਓ ਨਜ਼ਾਰੇ ਲਓ।
ਹਾਂ, ਮੈਂ ਤੇ ਬਚਾਉਣੀ। ਉਹ ਤੇ ਮੇਰਾ ਪੁੱਤ ਲੱਗਦਾ ਵਾ, ਪੈਲੀ ਵਾਹ ਵੀ ਲਊਗਾ, ਸਾਂਭ ਵੀ ਲਊਗਾ, ਕੋਈ ਗੱਲ ਨੀ। ਉਹ ਡੈਣ ਨੂੰ ਤਾਂ ਨਾ ਇਹ ਦੇ ਆਊਗੀ।
ਉਹ ਤੇਰਾ ਉਹੀ ਪੁੱਤ ਵਾ ਤੇ ਉਹੀ ਨੂੰਹ, ਹੋਰ ਤੇਰਾ ਇੱਥੇ ਕੋਈ ਕੁਛ ਨੀ ਲੱਗਦਾ।
ਮੈਂ ਬੜਾ ਕਰ ਕਰਕੇ ਵੇਖ ਲਿਆ, ਜਦੋਂ ਮੈਨੂੰ ਉਧਰੋਂ ਕੋਈ ਫਾਇਦਾ ਨਹੀਂ ਨਾ ਹੋਇਆ ਤੇ ਮੈਂ ਨਹੀਂ ਹੁਣ ਉਧਰ ਰਹਿਣਾ।
ਚੱਲ ਫਾਇਦਾ ਵੇਖ ਲੈ ਜਿੱਧਰ ਫਾਇਦਾ ਹੁੰਦਾ,
ਬਸ ਆਹ ਤੁਸੀਂ ਕਰਦੇ ਜੇ ਆਪਣੀਆਂ ਮਰਜ਼ੀਆਂ, ਐਤਕਾਂ ਮੈਂ ਆਪਣੀ ਕਰਾਂਗੀ।
ਜਾ ਜਾ ਕਰ, ਮਰਜ਼ੀ ਕਰਕੇ ਵੇਖ ਲਾ। ਜਦੋਂ ਤੈਨੂੰ ਮੁੰਗਲਾ ਫੇਰ ਰਿਹਾ ਨਾ ਉਹਨਾਂ ਪਤਾ ਤੈਨੂੰ ਫੇਰ ਲੱਗਣਾ। ਆਈ ਮੁੜ ਕੇ ਇੱਧਰ ਭਜਾਵਾਂਗਾ ਤੈਨੂੰ ਇੱਧਰੋਂ। ਇਹ ਜਨਾਨੀ ਦਾ ਦਿਮਾਗ ਖਰਾਬ ਹੋ ਗਿਆ ਵਾ। ਮੈਂ ਲੋਕਾਂ ਦੀਆਂ ਖਬਰਾਂ ਵੇਖਣ ਡਿਆ ਵਾਂ, ਇਹ ਨਹੀਂ ਵੀ ਆਪਣੇ ਘਰ ਵੀ ਇਹੋ ਕੰਮ ਚੱਲਣ ਡਿਆ ਵਾ। ਚੱਲ ਕੋਈ ਗੱਲ ਨਹੀਂ, ਕਰ ਲਓ ਜੋ ਤੁਸੀਂ ਕਰਨਾ, ਮੈਂ ਹੁਣ ਕੀ ਕਰ ਸਕਦਾ। ਕਸੂਰ ਤੇ ਸਾਡਾ ਇਹੋ ਹੀ ਹੈ ਨਾ ਤੇ ਅਸੀਂ ਦੁਬਾਰਾ ਫੇਰ ਉਹੀ ਕੁੜੀ ਘਰ ਲੈ ਆਂਤੀ ਆ। ਹੈਂ, ਕਿੱਡੀ ਕੁ ਵੱਡੀ ਗੱਲ ਹੋ ਗਈ ਦੱਸ। ਮੁੰਡਾ ਵੀ ਵਿਆਹ ਨਹੀਂ ਕਰਾਉਂਦਾ, ਉਹਦਾ ਵੀ ਧਿਆਨ ਮੁੜ ਮੁੜ ਉੱਥੇ ਰਹਿੰਦਾ ਸੀ, ਤੇ ਜੇ ਉਹਨੂੰ ਫੇਰ ਲੈ ਆਂਤਾ ਵਾ ਤੇ ਕਿਹੜੀ ਆਖਰ ਆ ਗਈ ਭਲਾ। ਛਿੰਨ ਪਾ ਕੇ ਬੈਠੀ ਆ, ਬੈਠੀ ਆ ਤੇ ਬੈਠੀ ਰਹਿ ਜਾ, ਕਰ ਲਾ ਜੋ ਕਰਨਾ ਹੀ ਫਿਰ।
ਹਾਏ ਹਾਏ, ਮੇਰੀ ਗੱਲ ਤਾਂ ਸੁਣੋ। ਲੈ ਵੇਖਾਂ ਹਾਂ, ਪਤਾ ਨਹੀਂ ਪਿਓ ਪੁੱਤ ਕਿੱਧਰ ਨੂੰ ਚਲ ਗਏ ਆ। ਮੁੰਡਾ ਤੇ ਪਹਿਲਾਂ ਕਹਿੰਦਾ ਸੀ ਮੈਂ ਵਿਆਹ ਜਾਣਾ ਵਾ, ਕਿਤੇ ਹੋਰ ਤਿਆਰ ਹੋਇਆ ਸੀਗਾ, ਪੱਗ ਬੰਨੀ ਫਿਰਨ ਡਿਆ, ਤੇ ਹੁਣ ਪਿਓ ਵੀ ਨਾਲ ਚਲ ਗਿਆ ਤਿਆਰ ਹੋ ਕੇ। ਹਾਏ ਹਾਏ, ਇਹ ਗਏ ਕਿੱਥੇ ਆ? ਨਾ ਕੁਛ ਦੱਸਿਆ ਨਾ ਕੁਛ ਪੁੱਛਿਆ, ਚੁੱਪ ਕਰਕੇ ਚਲ ਗਏ ਆ। ਮੈਨੂੰ ਤਾਂ ਦਾਲ 'ਚ ਕੁਛ ਕਾਲਾ ਲੱਗਣ ਡਿਆ ਵਾ। ਕੋਈ ਨਾ, ਅਮਨ ਨੂੰ ਪਤਾ ਹੋਣਾ ਵਾ, ਅਮਨ ਨੂੰ ਪੁੱਛਣੀ ਆ ਜਾ ਕੇ ਵੀ ਕਿੱਧਰ ਨੂੰ ਚਲ ਗਈ ਇਹ ਜੋੜੀ ਏ।
ਜਿੰਨਾ ਚਿਰ ਮੈਂ ਨਾ ਨਾ ਮਰਿਆ, ਹੁਣ ਓਨਾ ਚਿਰ ਘਰ ਚੋਂ ਲੜਾਈ ਨਹੀਂ ਮੁੱਕਣੀ। ਇਸ ਜਨਾਨੀ ਨੂੰ ਠੰਡ ਨਹੀਂ ਪੈਣੀ ਓਨਾ ਚਿਰ। ਕੰਮ ਹੁਣ ਜ਼ਿਆਦਾ ਹੀ ਵੱਧ ਗਿਆ, ਘਰ 'ਚ ਖਲਾਰਾ ਪੈ ਗਿਆ ਬਹੁਤ ਜ਼ਿਆਦਾ, ਕੀ ਬਣੂਗਾ।
ਡੈਡੀ, ਕੀ ਗੱਲ ਹੋ ਗਈ? ਕਿਹਦੇ ਨਾਲ ਇਕੱਲੇ ਗੱਲਾਂ ਕਰੀ ਜਾਣ ਡੇ?
ਉਹ ਗੱਲਾਂ ਕਾਹਦੀਆਂ ਕਰਨੀਆਂ ਪਿੰਦਰ, ਬਹਿ ਜਾ। ਅੱਗੇ ਤੇ ਸਨੀ ਤੋਂ ਉਹਦੀ ਘਰ ਦੀ ਨਹੀਂ ਪੈਰ ਲੱਗਣ ਦਿੰਦੇ, ਹੁਣ ਤੇ ਆ ਜਿਹੜਾ ਅਸੀਂ ਕੁੜੀ ਨੂੰ ਲੈ ਆਏ ਨਾ ਦੁਬਾਰਾ ਫੇਰ, ਤੇਰੀ ਮਾਂ ਨੇ ਇੰਨਾ ਕਲੇਸ਼ ਪਾਇਆ ਘਰ ਦੇ ਵਿੱਚ,
ਕਾਹਦਾ ਕਲੇਸ਼ ਪਾਤਾ ਹੁਣ ਫੇਰ? ਕੀ ਆਂਦੇ ਨੇ?
ਕਹਿਣਾ ਇਹਨੇ ਕੀ ਆ। ਹੁਣ ਤਾਂ ਪਿੰਦਰ ਮੈਨੂੰ ਜਾਪਦਾ ਵਾ ਵੀ ਮੈਨੂੰ ਮਰਨਾ ਪੈਣਾ ਵਾ, ਬੜੀ ਜਾਨ ਖਾਣ ਡਈ ਆ ਮੇਰੀ।
ਮਰਨਾ ਪੈਣਾ ਵਾ ਡੈਡੀ? ਆਹ ਕਿੱਦਾਂ ਦੀਆਂ ਗੱਲਾਂ ਕਰੀ ਜਾਣ ਡੇ ਤੁਸੀਂ? ਐਵੇਂ ਇਦਾਂ ਦਾ ਨਾ ਸੋਚੋ ਤੁਸੀਂ।
ਸੋਚਾਂ ਨਾ ਤੇ ਕੀ ਕਰਾਂ ਦੱਸ।
ਪਰ ਵੈਸੇ ਇੱਕ ਗੱਲ ਐ, ਮੰਮੀ ਵੀ ਨਾ ਜਾਣ ਕੇ ਡੇ ਨੇ ਕਰਨ ਇਦਾਂ। ਪਹਿਲਾਂ ਮੈਨੂੰ ਆਂਦੇ ਤੂੰ ਵਿਆਹ ਨਹੀਂ ਕਰਾਉਂਦਾ, ਜੇ ਉਹਨੂੰ ਲੈ ਆਂਦਾ ਤੂੰ ਹੁਣ ਫੇਰ ਤੰਗ ਨੇ।
ਹੁਣ ਮੈਨੂੰ ਕਹਿੰਦੀ ਆ ਵੀ ਮੈਂ ਉਹਨਾਂ ਵੱਲ ਰਹਿਣਾ ਵਾ, ਸਣੀ ਹੋਣਾ ਵੱਲ, ਤੇ ਜ਼ਮੀਨ ਜਿਹੜੀ ਤੁਸੀਂ ਉਹਨੂੰ ਇੱਕ ਹਿੱਸੇ ਦੀ ਦਿੱਤੀ ਆ ਤੇ ਤੁਸੀਂ ਦੋਵਾਂ ਹਿੱਸਿਆਂ ਦੀ ਰੱਖੀ ਆ, ਤੇ ਮੇਰੇ ਵਾਲਾ ਹਿੱਸਾ ਉਧਰ ਦਿਓ, ਅੱਧੀ ਅੱਧੀ ਕਰੋ ਜ਼ਮੀਨ।
ਉਹ ਡੈਡੀ, ਗੱਲ ਪੈਲੀ ਦੀ ਨਹੀਂ ਨਾ ਹੈਗੀ। ਜੇ ਤਿੱਤਿਆਂ ਵੀ ਲੜਾਈ ਮੁੱਕਦੀ ਤੇ ਮੁਕਾ ਦੋ, ਜੇ ਨਹੀਂ ਨਾ ਤੇ ਅਸੀਂ ਕਿਤੇ ਚੱਲ ਜਾਣੇ ਇੱਥੋਂ। ਜੇ ਸਾਡੇ ਤੋਂ ਤੰਗ ਹੈ ਨਾ ਤੇ ਜਾਂ ਅਸੀਂ ਮਰ ਜਾਣੇ ਕੁਝ ਖਾ ਕੇ।
ਜੇ ਪੁੱਤ ਤੂੰ ਬਸ ਫਿਰ ਗੱਲ ਤੇ ਉਹੀ ਹੋ ਗਈ।
ਨਾਲੇ ਮੈਨੂੰ ਪੈਲੀ ਪੂਲੀ ਦੀ ਭੁੱਖ ਨਹੀਂ ਹੈਗੀ।
ਮੈਂ ਤਾਂ ਕਿਹਾ ਸੀ,
ਮੈਂ ਤਾਂ ਨਾ ਭਾਵੇਂ ਸਾਰੀ ਦੇ ਹੜੋ ਜੇ ਲੜਾਈ ਮੁਕਾਉਂਦੇ ਆ, ਪਰ
ਮੈਂ ਕਿਹਾ ਜੇ ਤੂੰ ਮੈਂ ਜੇ ਤੂੰ ਮੈਂ ਕਿਹਾ ਉਧਰ ਰਹਿ ਕੇ ਖੁਸ਼ ਵਾ ਨਾ ਤੇ ਕੋਈ ਗੱਲ ਨਹੀਂ, ਜਿਹੜਾ ਤੇਰਾ ਤੇ ਮੇਰਾ ਹਿੱਸਾ ਸੀ ਉਹਦੇ ਚੋਂ ਅੱਧੀ ਮੈਂ ਕਿਹਾ ਵਾ ਲਓ। ਮੈਂ ਕਿਹਾ ਅਮ, ਝੋਨੇ ਮੈਂ ਪੈਲੀ ਛੱਡ ਦੂੰ। ਕਹਿੰਦੀ ਨਹੀਂ, ਲੱਗੀ ਲਗਾਈ ਕਣਕ ਲੈਣੀ ਆ। ਮੈਂ ਕਿਹਾ ਲੱਗੀ ਲਗਾਈ ਲੈ ਲਓ, ਸਾਡਾ ਖਹਿੜਾ ਛੱਡੋ।
ਇੱਕ ਮੈਂ ਤੁਹਾਨੂੰ ਗੱਲ ਦੱਸਾਂ, ਮੰਮੀ ਹੈ ਨਹੀਂ ਇਦਾਂ ਦੇ, ਇਹ ਸਾਰੀ ਚੁੱਕਣ ਆਏ, ਇਹ ਡੇ ਦੋਵੇਂ ਉਹੋ ਹੀ ਨੇ।
ਹੈ ਹੈ ਤੇ ਚੁੱਕਣਾ ਵਾ, ਪਰ ਹੁਣ ਕਰੀਏ ਕੀ? ਹੁਣ ਇਹ ਵੀ ਸਮਝਦੀ ਨੀ ਗੀ।
ਪਤਾ ਨਹੀਂ ਕੀ ਦਿਮਾਗ 'ਚ ਪਿਆ ਇਹਨਾਂ ਦੇ ਵੀ।
ਮੈਨੂੰ ਤਾਂ ਸਮਝ ਨਹੀਂ ਆਉਣ ਡਈ ਵੀ ਹੁਣ ਬਣਨਾ ਕੀ ਸਾਡੇ ਘਰ ਦਾ।
ਮੈਨੂੰ ਤੇ ਲੱਗਣ ਡਿਆ ਵਾ ਮੈਂ ਪਿੰਦਰ ਦੀ ਜ਼ਿੰਦਗੀ ਵਿੱਚ ਫੇਰ ਵਾਪਸ ਆਣ ਕੇ ਨਾ ਬੜੀ ਵੱਡੀ ਗਲਤੀ ਕਰ ਲਈ ਹੈ। ਜੇ ਮੇਰੇ ਕਰਕੇ ਇਹਨਾਂ ਦੇ ਘਰ 'ਚ ਕਿਸੇ ਜੀ ਦਾ ਨੁਕਸਾਨ ਹੋ ਗਿਆ ਤੇ ਕੀ ਫਾਇਦਾ ਮੇਰਾ ਇੱਥੇ ਆਉਣ ਦਾ। ਇਹ ਤੇ ਮੈਨੂੰ ਕਹੀ ਜਾਂਦੇ ਨਾ, ਕੋਈ ਗੱਲ ਨਹੀਂ, ਤੂੰ ਫਿਕਰ ਨਾ ਕਰ, ਸਾਰਿਆਂ ਨੇ ਹੌਲੀ ਹੌਲੀ ਮੰਨ ਜਾਣਾ ਵਾ, ਪਰ ਲੱਗਦਾ ਨਹੀਂ ਮੈਨੂੰ ਵੀ ਕੋਈ ਮੰਨੂਗਾ।
ਚੱਲ ਇਹ ਵੀ ਚੰਗਾ ਹੋਇਆ ਏ ਕਿ ਸੋਨਾ ਦੇਣ ਚਲ ਗਏ ਨਵ ਦਾ, ਨਹੀਂ ਤੇ ਨਵ ਨੂੰ ਤੇ ਉਹਨਾਂ ਨੇ ਗੱਲਾਂ ਕਰ ਕਰਕੇ ਹੀ ਸਾੜ ਦੇਣਾ ਸੀਗਾ। ਚੱਲ ਜੋ ਰੱਬ ਕਰਦਾ ਸਹੀ ਕਰਦਾ ਵਾ ਨਾ।
ਨੀ ਅਮਨ, ਕੀ ਬੜਬੜ ਕਰੀ ਜਾਣ ਡਈ ਮੂੰਹ 'ਚ?
ਹਾਂਜੀ। ਕੁਛ ਨੀ ਮੰਮੀ, ਮੈਂ ਤਾਂ ਝਾੜੂ ਲਾਉਣ ਡਈ ਆ।
ਝਾੜੂ ਤੋਂ ਬਾਅਦ ਚ ਲਈ ਹਾਂ, ਤੇ ਪਹਿਲਾਂ ਮੈਨੂੰ ਇਹ ਦੱਸ, ਆ ਪਿਓ ਪੁੱਤ ਕਿੱਧਰ ਗਏ ਤਿਆਰ ਹੋ ਕੇ?
ਹੂੰ। ਮੰਮੀ ਉਹ ਨਵ ਕੋ ਚੱਲੇ ਆ ਸੋਨਾ ਲੈ ਕੇ।
ਸੋਨਾ ਲੈ ਕੇ?
ਹਾਂ।
ਹਾਏ ਹਾਏ, ਸੋਨਾ ਕਿੱਥੋਂ ਆ ਗਿਆ ਇਹਨਾਂ ਕੋ?
ਸੋਨਾ ਕਿੱਥੋਂ ਆਉਣਾ ਸੀ, ਜਿੱਥੇ ਤੁਸੀਂ ਦਿੱਤਾ ਸੀ ਉੱਥੋਂ ਲੈ ਕੇ ਆਉਣਾ ਉਹਨਾਂ ਨੇ।
ਕਿੱਥੇ ਦਿੱਤਾ? ਕੀ ਮਤਲਬ ਤੇਰੇ ਕਹਿਣ ਦਾ?
ਕਹਿਣ ਦਾ ਮਤਲਬ ਇਹ ਆ ਕਿ ਨਾਨਕੇ ਚੱਲੇ ਪਹਿਲਾਂ, ਉਹਨਾਂ ਨੇ ਨਾਨਕਿਓ ਸੋਨਾ ਲੈ ਕੇ ਤੇ ਸਿੱਧਾ ਉੱਥੇ ਨਵ ਕੇ ਘਰ ਜਾਣਾ ਵਾ।
ਤੇਰੇ ਪਿਓ ਨੂੰ ਕਿੱਦਾਂ ਪਤਾ ਕਿ ਸੋਨਾ ਨਾਨਕੇ ਆ?
ਪਤਾ ਨਹੀਂ ਉਹਨਾਂ ਨੂੰ ਹੋਰ, ਉਹਨਾਂ ਨੇ ਫੋਨ ਕੀਤਾ ਸੀ ਨਾਨਕੇ। ਤੇ ਹੋਰ ਤੁਸੀਂ ਕਿੱਥੇ ਦੇਣਾ ਸੀ? ਦੇਣਾ ਤੇ ਤੁਸੀਂ ਉੱਥੇ ਹੀ।
ਨਹੀਂ ਤਾਂ ਹੁਣ ਸਿੱਧੇ ਦੋਵੇਂ ਜਣੇ ਉੱਥੇ ਹੀ ਗਏ ਆ?
ਉੱਥੇ ਹੀ ਗਏ ਆ, ਨਾਨਕੇ ਗਏ ਆ, ਫਿਰ ਉੱਥੋਂ ਹੀ ਕਹਿਣ ਡੇ ਆਪਾਂ ਸਿੱਧਾ ਨਵ ਘਰ ਦੇ ਕੇ ਤੇ ਫਿਰ ਆਵਾਂਗੇ।
ਅੱਛਾ, ਵੇਖ ਲਾ, ਉਹਦਾ ਇੱਕ ਗੱਲ ਆ ਵੀ ਮੇਰੇ ਨਾਲ ਕੋਈ ਗੱਲ ਨਹੀਂ ਕਰਦਾ।
ਹੂੰ।
ਚੱਲ ਬੰਦਾ ਜਾਣ ਲੱਗਾ ਕੋਈ ਸਲਾਹ ਹੀ ਕਰ ਲੈਂਦਾ ਵਾ, ਕਿਤੇ ਦੱਸ ਕੇ ਚੱਲ ਜਾਂਦਾ ਵਾ, ਪਰ ਨਾ, ਮੈਨੂੰ ਤੇ ਘਰ 'ਚ ਏਦਾਂ ਇਹਨਾਂ ਨੇ ਬਣਾਤਾ ਵੀ ਜਿੱਦਾਂ ਮੇਰੀ ਘਰ 'ਚ ਕੋਈ ਜਗ੍ਹਾ ਹੀ ਹੈ ਨੀ ਗੀ ਹੁਣ।
ਤੇ ਮੰਮੀ ਤੁਹਾਡੇ ਨਾਲ ਕਾਹਦੀ ਸਲਾਹ ਕਰਨੀ? ਜਦੋਂ ਤੁਸੀਂ ਸੋਨਾ ਦਿੱਤਾ ਸੀ ਉਦੋਂ ਇਹਨਾਂ ਨਾਲ ਸਲਾਹ ਕੀਤੀ ਸੀ ਤੁਸੀਂ? ਤੁਸੀਂ ਕਿਹੜਾ ਕਿਸੇ ਨਾਲ ਸਲਾਹ ਕੀਤੀ ਸੀ ਦੇਣ ਲੱਗੇ?
ਨੀ ਜ਼ਬਾਨ ਸੰਭਾਲ ਕੇ ਬੋਲ, ਖਿੱਚ ਦੂੰਗੀ ਫੜ ਕੇ ਜੀਭ ਤੇਰੀ। ਕਿੱਦਾਂ ਲੁੱਤਰ ਲੁੱਤਰ ਚੱਲਦੀ ਆ, ਤੈਨੂੰ ਅਕਲ ਨਹੀਂ ਹੈਗੀ ਸੱਸ ਮਾਂ ਨਾਲ ਕਿੱਦਾਂ ਬੋਲਣਾ ਵਾ? ਕਰਦੀ ਕੀ ਫਿਰਦੀ ਆ ਇਹ? ਤੁਸੀਂ ਦੇਣ ਜਗੇ ਪੁੱਛਿਆ ਹੈਗਾ ਨਾ, ਤੈਨੂੰ ਪੁੱਛਣਾ ਸੀ ਮੈਂ, ਤੂੰ ਮੇਰੀ ਸੱਸ ਵਾ।
ਮੰਮੀ ਅੱਜ ਜਿੱਦਾਂ ਮੈਨੂੰ ਪੈਣ ਡੇ ਹੋ ਨਾ, ਏਦਾਂ ਅੱਗੋਂ ਮਾਮੇ ਨੂੰ ਵੀ ਪੈਣਾ ਸੀ। ਉਹਦੇ ਅੱਗੇ ਤੇ ਤੁਸੀਂ ਤਰਲੇ ਮਾਰਨ ਡੇ ਹੋ। ਤੁਹਾਨੂੰ ਕੀ ਲੱਗਦਾ ਮੈਨੂੰ ਪਤਾ ਨਹੀਂ? ਮੈਨੂੰ ਸਾਰਾ ਸੁਣਨ ਡਿਆ ਸੀ।
ਸੁਣ ਨਹੀਂ ਡਿਆ, ਤੈਨੂੰ ਆਦਤ ਵਾ ਕੰਧਾਂ ਬਰੂਆਂ ਨਾਲ ਲੱਗ ਲੱਗ ਕੇ ਤੇ ਗੱਲਾਂ ਸੁਣਨੀ ਸੱਸ ਆਪਣੀ ਦੀਆਂ। ਨੀ ਨੱਕ ਡੋਬ ਲਾ ਸ਼ਰਮ ਦੇ ਵਿੱਚ ਚੰਗਾ।
ਮੰਮੀ ਤੁਹਾਡੇ ਵਾਲੀ ਆਦਤ ਨਹੀਂ ਆ ਮੈਨੂੰ ਹੈਗੀ ਵੀ ਤੁਹਾਡੀਆਂ ਮੈਂ ਗੱਲਾਂ ਸੁਣਾ, ਮੈਨੂੰ ਸ਼ੌਂਕ ਨਹੀਂ ਆ। ਉਹ ਤੇ ਮੈਂ ਕੰਮ ਕਰਨ ਡਈ ਹਾਂ ਤੇ ਮੈਨੂੰ ਸੁਣ ਗਿਆ, ਮੈਂ ਹੀ ਡੈਡੀ ਨੂੰ ਦੱਸਿਆ ਸੀ ਫਿਰ।
ਸ਼ੌਂਕ ਨਹੀਂ ਆ? ਹਾਂ, ਦਰ ਫਿਟੇ ਮੂੰਹ ਫਿਰ ਤੇਰਾ, ਜੇ ਦੱਸਿਆ ਸੀ ਤੇ ਚੰਗਾ। ਪੰਡਾਂ ਪਾ ਲਾ ਦੱਸ ਦੱਸ ਕੇ ਚੁਗਲਖੋਰੇ ਕੇ ਥਾਂ ਦੀਏ।
ਫਿੱਟੇ ਮੂੰਹ ਨੀ, ਮੈਂ ਵਧੀਆ ਕੀਤਾ ਏ। ਉਹ ਜਿਹੜੀਆਂ ਉਹਨੂੰ ਉੱਥੇ ਰੋਜ਼ ਗੱਲਾਂ ਸੁਣਨ ਨੂੰ ਮਿਲਦੀਆਂ ਨਾ, ਉਹ ਨਾ ਮਿਲਣਗੀਆਂ ਵਿਚਾਰੀ ਨੂੰ।
ਵਧੀਆ।
ਆਹੋ ਝਾੜੂ ਫੜ ਕੇ ਨਾ ਇਹੋ ਤੇਰੇ ਲੱਕ 'ਚ ਵੱਜਣੇ ਦੋ ਤਿੰਨ। ਦਫਾ ਹੋ ਜਾ ਮੇਰੇ ਲਾਗੋਂ।
ਮਾਰ ਲਓ, ਹੋਰ ਰਹਿ ਵੀ ਕੀ ਗਿਆ ਬਾਕੀ?
ਤੇ ਮਾਰ ਲੂੰਗੀ ਫੜਾ ਕੇ।
ਫਿਰ ਤੁਸੀਂ ਆਏ ਕਿਉਂ ਨਹੀਂ? ਫਿਰ ਮੇਰੇ ਕੋਲ ਕਾਹਤੋਂ ਆਏ ਹੋ? ਮਾਰ ਲਓ।
ਮੈਂ ਕਿਹਾ ਵੀ ਦਫਾ ਹੋ ਜਾ ਮੇਰੇ ਨਜ਼ਰਾਂ ਸਾਹਮਣੋਂ। ਕਿੱਡੀ ਵਧੀਆ ਏ, ਦਿਨੋਂ ਦਿਨ ਟੁੱਟੇ ਛਿੱਤਰ ਵਾਂਗੂ ਵੱਧਦੀ ਜਾਣ ਡਈ ਆ। ਜਿੰਨਾ ਲਿਹਾਜ਼ ਕਰਨੀ ਆ ਨਾ ਤੇ ਕਿਹਨੂੰ ਕੁਛ ਕਹਿਣਾ ਵਾ, ਹਟਦੀ ਨੀ ਗੀ। ਇਹਦਾ ਤਾਂ ਮੱਕੂ ਠੱਪਣਾ ਹੀ ਪੈਣਾ ਮੈਨੂੰ। ਜ਼ਬਾਨ ਵੇਖ ਕਿੱਡੀ ਲੰਮੀ ਇਹਦੀ। ਹਾਏ ਹਾਏ, ਇਹ ਦੋਵੇਂ ਜਾਣੇ ਮੇਰੇ ਪੇਕੇ ਚਲ ਗਏ ਆ। ਜੇ ਇਹਨਾਂ ਨੇ ਭਰਾ ਕੋ ਸੋਨਾ ਮੰਗਿਆ, ਭਰਾ ਨੇ ਨਾ ਕਰਤੀ, ਉੱਥੇ ਤੇ ਕਲੇਸ਼ ਪੈ ਜਾਣਾ ਵਾ। ਹਾਏ ਰੱਬਾ, ਕੀ ਕਰਾਂ ਹੁਣ ਮੈਂ? ਹੁਣ ਤੇ ਉਹਨੇ ਮੇਰਾ ਫੋਨ ਵੀ ਨਹੀਂ ਚੁੱਕਣਾ। ਚੱਲ ਵੇਖੀ ਜਾਊਗੀ ਹੁਣ ਜੋ ਹੋਊਗਾ।
ਬੰਦ ਕਰ ਗੇਟ ਤੇ ਮੁੰਡਿਆ ਬੰਦ ਵਾ। ਹੈਂ
ਚੱਲ ਡੈਡੀ ਇੱਥੇ ਲਾ ਲੈਨੇ ਮੋਟਰਸਾਈਕਲ।
ਖੜਕਾਏਗਾ ਕਿ ਮੈਂ ਮਾਰਾਂ ਬੈਲ?
ਕੋਈ ਨੀ, ਮੈਂ ਮਾਰ ਦਿੰਦਾ।
ਮੇਰੀ ਗੱਲ ਸੁਣ, ਵੇਖ ਲੈ ਟਾਈਮ ਟਾਈਮ ਦੀਆਂ ਗੱਲਾਂ ਵਾ, ਕਿੱਡੇ ਮਾਣ ਤਾਣ ਨਾਲ ਇੱਥੇ ਆਈਦਾ ਸੀ ਹੈਂ, ਤੇ ਕਿੰਨਾ ਸਾਰਾ ਟੱਬਰ ਇਤਮਾਨ ਕਰਦਾ ਸੀ ਸਾਡੀ।
ਹੂੰ। ਇਹ ਤੇ ਗੱਲ ਠੀਕ ਹੈ ਡੈਡੀ।
ਤੇ ਵੇਖ ਲੈ ਉਹਦੇ ਵਿੱਚ ਜਿਹੜੀ ਕਹਾਣੀ ਵਰਤੀ ਆ ਸਾਡੇ ਨਾਲ, ਉਹਦੇ ਨਾਲ ਕਿੰਨਾ ਅਸੀਂ ਪਿਛਾਂਹ ਹੋ ਗਏ ਹੈਂ।
ਉਹ ਚੱਲ ਡੈਡੀ, ਇਹ ਇੰਨਾ ਨਹੀਂ ਸੋਚੀਦਾ ਹੁੰਦਾ, ਕੋਈ ਗੱਲ ਨਹੀਂ, ਮੈਂ ਮਾਰ ਦਿੰਦਾ।
ਤਾਂ ਵੇਖ ਲੈ ਇੱਕ ਵਾਰੀ ਮੁੜਿਆ ਫੇਰ ਮਾਰ।
ਹਾਏ ਹਾਏ, ਬੈਲ ਵੱਜੀ ਆ, ਕੌਣ ਆ ਗਿਆ? ਵੇਖਾਂ ਭਲਾ।